ਇਸ ਵੇਲੇ ਖਬਰਾਂ ਤੁਸੀਂ ਸੁਣ ਰਹੇ ਹੋ The Flik World ਦੇ ਨਾਲ। ਪਿਛਲੇ ਪੰਜ ਦਿਨਾਂ ਵਿੱਚ ਦਸ ਤੋਂ ਵਧੇਰੇ ਨੌਜਵਾਨ ਚੜ੍ਹੇ ਚਿੱਟੇ ਦੀ ਬਲੀ। ਸੂਬੇ ਵਿੱਚ ਹਰ ਥਾਂ ਗਮਹੀਨ ਤੇ ਸਹਿਮ ਦਾ ਮਾਹੌਲ। ਨਸ਼ੇ ਦੇ ਵੱਧ ਰਹੇ ਕਾਰੋਬਾਰ ਨੇ ਮੜ੍ਹਿਆ ਪੰਜਾਬ ਸਿਰ ਨਸ਼ੇੜੀ ਦਾ ਕਲੰਕ। ਤੇ ਹੁਣ ਖਬਰਾਂ ਵਿਸਥਾਰ ਨਾਲ।
ਪੰਜਾਬ ਸਿਆਂ, ਕੀ ਹਾਲ ਐ? ਉਹ ਕਿਵੇਂ ਸਿਰ ਜਾ ਸਿੱਟੀ ਬੈਠਾ? ਪਛਾਣਿਆ ਮੈਨੂੰ? ਉਹ ਦੇਖ ਤਾਂ ਸਹੀ, ਮੈਂ ਅਫਗਾਨ ਸ਼ਰੀਕ ਆ ਤੇਰਾ, ਜੋ ਤੈਨੂੰ ਢਾਉਣ ਨੂੰ ਫਿਰਦਾ ਸੀ। ਬੜੇ ਦਿਨ ਸੀ ਮੱਲਾ ਤੇਰੇ, ਉਹ ਮੇਰੀ ਹਿੱਕ ਦਾ ਸਰਾਣਾ ਲਾ ਕੇ ਸੌਂਦਾ ਸੀ। ਤਿੱਬਤ ਤੱਕ ਦੇ ਬਰਫੀਲੇ ਪਹਾੜ ਤੇ ਰਾਜਸਥਾਨ ਦਾ ਮਾਰੂਥਲ ਤੇਰੀਆਂ ਬਾਹਾਂ ਦੀ ਬੁੱਕਲ 'ਚ ਹੁੰਦਾ ਸੀ। ਦਿੱਲੀ, ਉਹ ਦਿੱਲੀ ਤਾਂ ਤੇਰੇ ਪੈਰਾਂ 'ਚ ਕਿਸੇ ਗਰੀਬੜੀ ਵਾਂਗ ਪਈ ਹੁੰਦੀ ਸੀ। ਬੜੇ ਸ਼ੇਰ ਪੁੱਤ ਜੰਮੇ ਸੀ ਤੂੰ। ਮੇਰੇ ਪੁੱਤ ਬਾਬਰ ਨੂੰ ਜਾਬਰ ਕਹਿੰਦਾ ਸੀ ਮੂੰਹ ਤੇ। ਫਿਰ ਮੈਂ ਅਬਦਾਲੀ ਨੂੰ ਭੇਜਿਆ ਤੈਨੂੰ ਢਾਉਣ ਲਈ, ਉਹ ਵੀ ਮਾਰਤਾ ਤੇਰੇ ਜੰਮਿਆਂ ਨੇ। ਹੋਰ ਵੀ ਕਈ ਗਜਨਵੀ ਵਰਗੇ ਸੂਰਮੇ ਨਹੀਂ ਮੋੜੇ ਤੂੰ ਮੇਰੇ। ਤੇਰਾ ਤਾਂ ਭਰਾਵਾ ਨਲੂਆ ਨਹੀਂ ਮਾਣ ਸੀ, ਮੇਰੇ ਤਾਂ ਅਜੇ ਵੀ ਪੋਰ ਤੇ ਡਰਦੇ ਨੇ ਉਹਦੇ ਨਾਂ ਤੋਂ। ਨਹੀਂ ਢਾਹ ਸਕਿਆ ਤੈਨੂੰ। ਉਹ ਹੁਣ ਕੀ ਹੋ ਗਿਆ? ਹੁਣ ਤਾਂ ਮੈਂ ਨਹੀਂ ਭੇਜਿਆ ਕਿਸੇ ਨੂੰ, ਹੁਣ ਤਾਂ ਮੈਂ ਫਸਲ ਵੇਚਦਾ ਤੇ ਤੇਰੇ ਪੁੱਤ ਖਰੀਦਦੇ ਆ। ਕੀ ਕਹਿੰਦੇ ਆ ਉਹਨੂੰ ਤੁਹਾਡੇ? ਚਿੱਟਾ, ਉਹੀ ਚਿੱਟਾ ਜਿਹੜਾ ਤੇਰੇ ਵਾਰਸਾਂ ਦੀਆਂ ਜੜ੍ਹਾਂ 'ਚ ਬਹਿ ਗਿਆ। ਕਿਉਂ, ਕੀ ਗੱਲ ਪੈ ਗਈ ਨੀਵੀਂ? ਉਹ ਕੀ ਹੋਇਆ? ਕਿੱਥੇ ਗਏ ਸੂਰਮੇ ਤੇਰੇ? ਸੁਣਿਆ ਕਈ ਹਾਲਾਤਾਂ ਹੱਥੋਂ ਹਾਰ ਕੇ ਬਾਹਰ ਟੱਪ ਗਏ ਤੇ ਕਈ ਸੈਂਟਰਾਂ 'ਚ ਖੁਦ ਨਾਲ ਹੀ ਲੜ ਰਹੇ ਆ। ਹੁਣ ਤਾਂ ਮੱਲਾ ਬਹੁਤ ਥੋੜ੍ਹੇ ਹੀ ਰਹਿ ਗਏ ਤੇਰੀ ਲਾਜ ਰੱਖਣ ਵਾਲੇ। ਤੇਰੀਆਂ ਸਰਕਾਰਾਂ, ਤੇਰੇ ਲੀਡਰ ਬੋਲੇ ਹੋ ਗਏ ਬੋਲੇ। ਉਹ ਕਿੱਥੇ ਸੁਣਨਗੇ ਤੇਰੀਆਂ ਧੀਆਂ ਦੇ ਕੀਰਨੇ ਉਹਨਾਂ ਨੂੰ? ਜਾ ਕਰ ਲਾ ਜੋ ਕਰਨਾ, ਬਚਾ ਸਕਦਾ ਤਾਂ ਬਚਾ ਲੈ ਨਸਲ ਆਪਣੀ, ਰੋਕ ਸਕਦਾ ਤਾਂ ਰੋਕ ਲੈ ਮੈਨੂੰ। ਦੇਖ ਲੈ, ਢਾਹ ਲਿਆ ਮੈਂ ਤੈਨੂੰ ਪੰਜਾਬ ਸਿਆਂ, ਮੈਂ ਤੈਨੂੰ ਢਾਹ ਲਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੈਨਲ The Flik World। ਪਿਛਲੀਆਂ ਵੀਡੀਓਜ਼ ਤੇ ਜਿੰਨੀਆਂ ਵੀ ਤੁਹਾਡੀਆਂ ਲਾਈਕਸ ਤੇ ਕਮੈਂਟਸ ਆਏ, ਉਹਨਾਂ ਲਈ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਤੇ ਬਈ ਇੱਥੇ ਅੱਜ ਅਸੀਂ ਇਹ ਗੱਲ ਜ਼ਰੂਰ ਰੱਖਣੀ ਚਾਹਾਂਗੇ ਕਿ ਅਸੀਂ ਜੋ ਇਹ ਵੀਡੀਓ ਬਣਾਈ ਹੈ, ਉਹ ਕੋਈ ਪੰਜਾਬ ਨੂੰ ਡੀਫੇਮ ਕਰਨ ਦੇ ਮੋਟਿਵ ਨਾਲ ਨਹੀਂ ਬਣਾਈ ਹੋਈ। ਸਿਰਫ ਇੱਕੋ ਹੀ ਰੀਜ਼ਨ ਸੀ ਕਿ ਪਿਛਲੇ ਪੰਜ ਜਾਂ ਦਸ ਦਿਨਾਂ ਵਿੱਚ ਜੋ ਜੋ ਖਬਰਾਂ ਆ ਰਹੀਆਂ ਨੇ, ਆਪਾਂ ਜੋ ਚੀਜ਼ਾਂ ਹੁੰਦੀਆਂ ਦੇਖ ਰਹੇ ਹਾਂ ਸੋਸ਼ਲ ਮੀਡੀਆ 'ਤੇ, ਕਿਵੇਂ ਮੁੰਡੇ ਮਰ ਰਹੇ ਨੇ ਚਿੱਟੇ ਕਰਕੇ, ਇਹੀ ਇਹ ਰੀਜ਼ਨ ਸੀ ਕਿ ਸਾਨੂੰ ਅੱਜ ਇਹ ਵੀਡੀਓ ਬਣਾਉਣੀ ਪਈ। ਤੁਸੀਂ ਇਸ ਸਾਰੇ ਨਾਲ ਕਿੰਨਾ ਕੁ ਰਿਲੇਟ ਕਰਦੇ ਹੋ, ਤੁਹਾਡਾ ਇਹ 'ਤੇ ਕੀ ਵਿਊ ਹੈ, ਸਾਨੂੰ ਜ਼ਰੂਰ ਕਮੈਂਟਾਂ 'ਤੇ ਦੱਸਿਓ ਜੀ।
ਤੇ ਜੇ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਚੈਨਲ ਜਰੂਰ ਸਬਸਕ੍ਰਾਈਬ ਕਰੋ ਜੀ।
ਜਿਉਂਦੇ ਵਸਦੇ ਰਹੋ ਬਾਈ, ਧੰਨਵਾਦ।
ਸਤਿ ਸ਼੍ਰੀ ਅਕਾਲ।